ख़ालसा वाहेगुरु जी फते अॼु पिंड कुठा गुरू जे विच दास तरीक़े ठंडे मिठे सबील यादि ਕੋਲ ਆਂ ਤੇ ਜਿਕਾਰੇ ਗੁੰਜਦੇ ਚੂਲ ਦੇ ਨਿਸ਼ਾਨ ਤੇ ਬਾਕਾ ਬਹਾਰਿਆ ਦਿਲ ਦੇ ਨਿਸ਼ਾਨ ਤੇ ਵਜਵਾੜਿਆ ਬਾਸੋ ਵਿੱਚ ਜਾਂਦੇ ਨਿਸ਼ਾਨ ਤੇ ਬਾਲੀ ਬਹਾਰਿਆ ਦੂਤ ਜਿੱਦੇ ਨਾਲ ਘਰੇ ਹੋ ਜਾਂਦੀ ਜਿੱਦੇ ਨਾਲ ਹੁਣਾ ਕਰੋ ਜਿੱਦੇ ਦੂਤੇ ਗਾਹੂ ਤੇ ਮਾਤਰਾ ਜੂਹ ਸਾਦਿਆ ਬੜੇ ਕਿਤੇ ਤੇ ਤੇਰੇ ਤੰਕਾਰੇ ਜੂਹੇ ਮਾਤਰਾ ਨਾਰਾ ਖੜਦਾ ਕਰੋ ਸਿੱਧਾ ਟਾਰੇ ਨੂੰ